ਵਾਗਤਾ ਤੁਹਾਡੇ ਆਪਣੇ YouTube ਚੈਨਲ ਤੇ Facebook ਪੇਜ ਸੌਂਕੀ ਗਰੇਵਾਲ ਤੇ ਕਿਸਾਨ ਵੀਰੋ ਅੱਜ ਦੀ ਵੀਡੀਓ ਬਣਾਉਣ ਪਹੁੰਚੇ ਹੋਇਆ ਆਪਾਂ ਪਿੰਡ ਕੋਠੇ ਸਰਜੀਤਪੁਰਾ ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ ਸਾਹਮਣੇ ਜਿਹੜੀ ਸਾਨੂੰ ਦੋ ਮੱਝਾ ਦਿਖਾ ਰਹਿਆਂਗੇ ਬਾਈ ਦੇ ਆ ਬਕਾਊ ਕੀਤੀਆਂ ਹੋਈਆਂ ਨੇ ਤੇ ਕੋਈ ਵਪਾਰ ਵਾਲਾ ਕੰਮ ਨਹੀਂ ਹੈਗਾ ਬਾਈ ਨੇ ਘਰਦਿਆਂ ਮੱਝਾ ਰੱਖੀਆਂ ਹੋਈਆਂ ਨੇ ਜਿਵੇਂ ਆਪਣੀ ਲੋੜ ਪੂਰੀ ਕਰਨ ਵਾਸਤੇ ਘਰੇ ਮੱਝਾ ਰੱਖੀਆਂ ਹੁੰਦੀਆਂ ਨੇ ਤੇ ਦੁੱਧੇ ਮੱਝਾਂ ਬਕਾਊ ਨੇ ਤੇ ਚੰਗੇ ਸੀਮਣਦਿਆਂ ਨੇ ਚੰਗੇ ਦੱਧ ਵਾਲੀਆਂ ਨੇ ਤੇ ਸਾਰਾ ਰਿਕਾਰਡ ਲੈ ਕੇ ਦਵਾਂਗੇ ਤੁਹਾਨੂੰ ਵੀਡੀਓ ਨਾ ਐਂਡ ਤੱਕ ਬਣੇ ਰਹੋ ਉਸ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਨੇ ਉਹਨਾਂ ਨੂੰ ਬੇਨਤੀ ਆ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ ਤੇ ਐਦਾਂ ਦੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ ਜਿਹੜੀਆਂ ਦੋ ਮੱਝਾਂ ਦੇਖ ਰਹੇ ਹੋ ਤੁਸੀਂ ਇਨਾਂ ਲਈ ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਇਹ ਮੱਝ ਆਖੀਤ ਸਕਦੇ ਹੋ ਰੇਟ ਇਹਦਾ ਵੀਡੀਓ ਦੇ ਵਿੱਚ ਹੀ ਹੋਊਗਾ ਤੇ ਨੰਬਰ ਬਾਈ ਦਾ ਅੱਗੇ ਸਕਰੀਨ ਦੇ ਉੱਪਰ ਆਪਾਂ ਚਲਾ ਦਾਂਗੇ ਤੇ ਉਹਦੇ ਕਾਲ ਕਰਕੇ ਤੁਸੀਂ ਇੱਕ ਖਰੀਦਣੀ ਹੈ ਇੱਕ ਖਰੀਦ ਸਕਦੇ ਹੋ ਦੋਨੇ ਖਰੀਦਣੀਆਂ ਨੇ ਕਰਮ ਵਾਲੀਆਂ ਤਾਂ ਦੋਨੇ ਖਰੀਦ ਲਿਓ ਜੀ ਬਾਈ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਬਾਈ ਆਪਣਾ ਨਾਮ ਦੱਸ ਦਿਓ ਨਾਮ ਬਲਜੀਤ ਸਿੰਘ ਆ ਪਿੰਡ ਸਰਜੀਤਪੁਰ ਠੀਕ ਹੈ ਜੀ ਤਹਿਸੀਲ ਫੋਗ ਜ਼ਿਲ੍ਹਾ ਬਰਨਾਲਾ ਤੇ ਆਪਣਾ ਘਰ ਬਈ ਇਹ ਮੇਲਾ ਤਾਂ ਮੂੰ ਪਾਸੇ ਖੇਤਾਂ 'ਚ ਰਹ ਜਾਂਦਾ ਹਾਂ ਹਾਂਜੀ ਸੂਆ ਦੇ ਕੋਲੇ ਯਾਰ ਸੂਆ ਟੱਪ ਕੇ ਸੂਆ ਟੱਪ ਕੇ ਆ ਹਾਂ ਘਰਦਵਾਰੇ ਵਾਲੀ ਸੜਕ ਤੇ ਹਾਂ ਰੋਡ ਜਿਹੜਾ ਜਾਂਦਾ ਹੈ ਨਾ ਬਰਨਾਲੇ ਵਾਲਾ ਭਗਤੇ ਵਾਲਾ ਬਾਜੇ ਵਾਲਾ ਉਸ ਤੋਂ ਆਪਣਾ ਦਿਆਲਪਰਾ ਜਿਹੜਾ ਆਉਂਦਾ ਹੈ ਨਾ ਹਾਂਜੀ ਸਰਜੀਤਪੁਰਾ ਝੁੱਗਿਆਂ ਸਰਜੀਤਪੁਰਾ ਝੁੱਗਿਆਂ ਬਾਜਦੀਆਂ ਹਨ ਘਰਦਵਾਰੇ ਦੇ ਨਾਲ ਦੀ ਸੜਕ ਘਰਦਵਾਰੇ ਦੇ ਨਾਲ ਦੀ ਛੜਕ ਆਉਂਦੀ ਹੈ ਹਾਂਜੀ ਸੂਆ ਟੱਪ ਕੇ ਆਪਣਾ ਖੇਤਾਂ 'ਚ ਘਰ ਆ ਹਾਂ ਤੇ ਬਾਕੀ ਚਲ ਅਗਲਾ ਕੰਟੈਕਟ ਚੱਲੀ ਜਾਂਦਾ ਹਨਾ ਕਾਲ ਕਰਕੇ ਗੱਲਬਾਤ ਕਰ ਸਕਦਾਗਾ ਤੇ ਬਾਈ ਜਿਹੜੀਆਂ ਆਪਾਂ ਇਹ ਦੋਵੇਂ ਮੱਝਾਂ ਵੇਚਣ ਲੱਗੇ ਆ ਆਪਣੇ ਘਰ ਦੀਆਂ ਹੀ ਆ ਘਰ ਦੀਆਂ ਜੀ ਮੱਝਾਂ ਦੋਵੇਂ ਕਰਦੀਆਂ ਹਾਂ ਦੋਵੇਂ ਕਰਦਿਆਂ ਛੋਟੀਆਂ ਵੀ ਆ ਉਹ ਜਿਹੜੀਆਂ ਕਰਦੀਆਂ ਪਾ ਲਈਆਂ ਠੀਕ ਆ ਕਰਦੀਆਂ ਬਾਲੀਆਂ ਵੰਗ ਹਾਂ ਠੀਕ ਆ ਤੇ ਇਧਰੋਂ ਆਪਾਂ ਬਾਈ ਪਹਿਲੇ ਨੰਬਰ ਵਾਲੀ ਤੋਂ ਆ ਛੋਟੀ ਤੋਂ ਸ਼ੁਰੂ ਕਰ ਲਗੇ ਹਾਂ ਤੇ ਇਹਦੀ ਕੀ ਡਿਟੇਲ ਆ ਗਈ ਕਿਹੜੇ ਸੂਏ ਇਹਨੇ ਸੂਣਾਗਾ ਇਹ ਜੀ ਜੀ ਚੌਥੇ ਸੂਏ ਤੋਂ ਨਾ ਆਇਆ ਨੇ ਚੌਥੇ ਸੂਏ ਸੂਣਾ ਆਇਆ ਨੇ ਹਾਂ ਸੂਣਾ ਹੈਗਾ ਚੌਥੇ ਠੀਕ ਹੈ ਤੇ ਇਹ ਕਿਹੜੇ ਬੁੱਲਦੀ ਹੈਗੀ ਇਹ ਜੀ ਇਹ ਡੋਡਾਂ ਵਾਲੇ ਦੀ ਬੁੱਲਦੀ ਆ ਡੋਡਾਂ ਵਾਲੇ ਪ੍ਰਿੰਸ ਬੁੱਲਦੀ ਆ ਇਹ ਹਾਂ ਜੀ ਠੀਕ ਹੈ ਆਪਣੇ ਯਾਨੀ ਕਿ ਘਰੇ ਹੀ ਬਲੀ ਵੀ ਆ ਘਰੇ ਪਲੀ ਵੀ ਆ ਕਸੂਈ ਵੀ ਵੀ ਯਾਨੀ ਕਿ ਕੰਮ ਅੱਧ ਦੀ ਘਰੇ ਪਾਲੀ ਛੋਟੀ ਹੈ ਠੀਕ ਹੈ ਜੀ ਹਾਂ ਜੀ ਤੇ ਇਹਦੇ ਜਿਹੜਾ ਸੀਮਨ ਲੱਗਿਆ ਵਾ ਉਹ ਕਿਹੜਾ ਲੱਗਿਆ ਵਾ ਉਹ ਪਿਸਟਲ ਦਾ ਲੱਗਿਆ ਵਾ ਲక్ష్ਮੀ ਡੇਰੀ ਵਾਲਿਆਂ ਦਾ ਜੀ ਲక్ష్ਮੀ ਡੇਰੀ ਦੀ ਫਾਰਮ ਨਾਲ ਦੇ ਪਿਸਟਲ ਬੁੱਲ ਦਾ ਸੀਮਨ ਲੱਗਿਆ ਵਾ ਫੀਗਾਏ ਦੋਸਤੋ ਸੀਮਨ ਬਹੁਤ ਚੰਗਾ ਲੱਗਿਆ ਵਾ ਪਿਸਟਲ ਬੋਲ ਦਾ ਲక్ష్ਮੀ ਡੈਰੀ ਵਾਲਿਆਂ ਦੇ ਪਿਓ ਉਹਦਾ ਜੋਗਰਾਜ ਆ ਤੇ ਮਾਂ ਜੀਤ ਲਾਲਲੇ ਜਾਨੇ ਕੋਲੇ ਮੱਝ ਸੀਗੀ ਜੋਤੀ ਉਸ ਮੱਝ ਦਾ ਬੱਚਾ ਜੇ ਕੱਟੀ ਆਉਂਦੀ ਆ ਤਾਂ ਬਹੁਤ ਟੌਪ ਦਾ ਬੱਚਾ ਇਹਨੇ ਪੈਦਾ ਕਰਨਾਗਾ ਤੇ ਅੱਗੇ ਬਹੁਤ ਚੰਗੀ ਬਲੱਡ ਲਾਈਨ ਆ ਉਹ ਮਤਲਬ ਤੇ ਚੰਗੀ ਮੀਰ ਆ ਉਹਦੇ ਤੋਂ ਵੱਧੇ ਵਾਲੀ ਗੱਲ ਇੱਕ ਤਰ੍ਹਾਂ ਦੀ ਜੇ ਘੱਟੀ ਦਿੰਦੀ ਆ ਤਾਂ ਕਿਉਂਕਿ ਸੀਮਨ ਬਹੁਤ ਚੰਗਾ ਲੱਗਿਆ ਵਾ ਤੇ ਭਾਈ ਦੇਣ ਦੇ ਕਿੰਨੇ ਕਰਦੇ ਹੈਗੇ ਦੇ ਨੇ ਦੇ 15 ਤਰੀਕ ਤੱਕ ਪੂਰੇ ਹਨ। ਦਿਨ 15 ਨੂੰ ਪੂਰੇ ਆਦੇ। ਠੀਕ ਹੈ। ਅੱਜ ਤੱਕ ਮੇਲਾ ਤਾਂ ਹੋ ਗਈ 12 ਹਨ। ਠੀਕ ਹੈ। 15 ਨੂੰ ਦਿਨ ਪੂਰੇ। ਅੱਗੇ ਕਿੰਨੇ ਦਿਨ ਪੂਰੇ ਤੇ ਸੁੰਦੀਆਂ ਜਾਂ ਵੱਧ ਘਟਾਂ? ਵੱਧ ਨਹੀਂ ਲੈ ਜਾਂਦੀ ਇਹ ਸੋਨਾ। ਕੋਈ 5-7 ਦਿਨ ਵੱਧ ਵੀ ਲੈ ਜਾਂਦੀ। ਜ਼ਿਆਦਾ ਤਾਂ ਵੱਧ ਲਈ ਜਾਂਦੀ ਆ। ਠੀਕ ਹੈ। ਮਤਲਬ 3-4 ਦਿਨ ਹਾਂ ਬਾਕੀ ਪਸ਼ੂ ਦਾ ਪਤਾ ਨਹੀਂ ਹੁੰਦਾ ਹਨਾ। ਹਾਂ ਪਤਾ ਨਹੀਂ। ਠੀਕ ਹੈ। ਤੇ ਦੁੱਧ ਬਾਈ ਕਿੰਨਾ ਕੁ ਦੇਂਦੀ ਆ? ਦੁੱਧ ਵੀ ਰੇ ਇਹ। 15 ਤੋਂ ਲੈ ਕੇ 16 ਲੀਟਰ ਤੱਕ ਜਾਂਦਾ ਹੈ ਠੀਕ ਆਪਾਂ ਚੋਇਆ ਹੈ ਨਾ ਠੀਕ ਹੈ ਤੇ ਦੋਸਤੋ ਆਮ ਫਾਰਮਰ ਆ 15-16 ਲੀਟਰ ਦੁੱਧ ਇਹਨਾਂ ਕੋਲੇ ਦਿੱਤਾਗਾ ਤੇ ਜੇ ਕੋਈ ਹੋਰ ਵਧੀਆ ਸੇਵਾ ਕਰੂਗਾ ਤਾਂ ਇਹ ਵੱਧ ਦੁੱਧ ਵਾਲੀ ਝੋਟੀ ਆਗੀ ਤੇ ਬਾਕੀ ਅੱਗੇ ਤੁਹਾਡੀ ਆਪ ਦੀ ਸਮਝ ਆਗੀ ਸਾਣਾ ਵੀ ਤੁਹਾਨੂੰ ਕਿਸ ਤਰ੍ਹਾਂ ਲੱਗਦੀ ਆ ਤੇ ਹੈ ਚੰਗੀ ਆ ਤੇ ਬਈ ਤਿਆਰੀ ਧੁਰੀ ਵਧੀਆ ਕਰਦੀ ਆ ਹਾਂਜੀ ਠੀਕ ਹੈ ਤੇ ਦੁੱਧ ਕਿੰਨਾ ਘੜੇ ਪਿਆ ਜਾਂਦੀ ਆ ਦੁੱਧ ਲੰਮਾ ਟਾਈਮ ਹੀ ਚੱਲਦੀ ਆ ਜੀ ਸਤਨੇ ਮਹੀਨੇ ਤੱਕ ਜਗਬਨ ਹੋ ਗਏ ਵੀ ਸਤਨੇ ਮਹੀਨੇ ਸੇਮੇ ਛੱਡਣੀ ਪੈਂਦੀ ਆ ਛੱਡਣੀ ਪੈਂਦੀ ਆ ਆਪ ਵੀ ਮਤਲਬ ਲੰਮਾ ਸਮਾਂ ਦੁੱਧ ਦੇ ਜਾਂਦੀ ਆ ਨਾ ਠੰਡੀ ਸੀਲ ਆ ਪੂਰੀ ਹੈ ਨਾ ਹਾਂਜੀ ਤੇ ਉਂ ਚੋਣ ਚਾਂਣ ਚ ਕਿਵੇਂ ਆ ਚੋਣ ਚ ਵੀ ਠੀਕ ਆ ਥਾਣਾ ਥਾਣਾ ਨੰਬਰ ਠੀਕ ਆ ਜਮਾ ਓਕੇ ਆ ਜਮਾ ਹਾਂ ਠੀਕ ਐ ਤੇ ਮੁੱਲ ਆਪਾਂ ਕਿੰਨਾ ਕਰਦੇ ਆ ਦਾ ਬਈ ਇਹਦਾ ਮੁੱਲ ਵੀ 185000 ਰੁਪਏ ਦਾ 185 ਮੁੱਲ ਆ ਹਾਂਜੀ ਠੀਕ ਐ ਮਾਨਤਨ ਹੋ ਜੂਗੀ ਚੋ ਹਨਾ ਹਾਂਜੀ ਠੀਕ ਐ ਖੋਲ ਲਿਓ ਇਹਨੂੰ ਲਓ ਜੀ ਤੁਹਾਨੂੰ ਡਿਟੇਲ ਆਪਾਂ ਇਹਦੀ ਲੈਤੀ ਆ ਤੁਹਾਨੂੰ ਗੇੜਾ ਕਢਾ ਦਿੰਨੇ ਆ ਪੈਕ ਕਰੀਦਾ ਸਾਰਾ ਤਾਂ ਕਿ ਤੁਹਾਨੂੰ ਠੰਚਰੀ ਜੱਜਮੈਂਟ ਹੋ ਜਾਈ ਡੋਡਾਂ ਵਾਲੇ ਪ੍ਰਿੰਸ ਸਾਹ ਦੀ ਆ ਆਹੇ ਤੇ ਪਿਸਟਲ ਬਲ ਲੈ ਰਸੀ ਮੰਨ ਲੱਗਿਆ ਵਾ ਲੰਮਾ ਸਮਾਂ ਦੁੱਧ ਦਿੰਦੀ ਆ ਠੰਡੀ ਸੀਲ ਆ ਸੋਹਣੀ ਸੁਨੱਖੀ ਆ ਤੁਸੀਂ ਦੇਖ ਸਕਦੇ ਸਿੰਗਾ ਦੀ ਕੁੰਡੀ ਆ ਕੱਦ ਕਾਠ ਵੀ ਚੰਗਾ ਤੇ ਪੂਰੀ ਸੰਭੀ ਪਲੀ ਆਗੀ ਬੈਕ ਸਾਈਡ ਤੋਂ ਤੁਸੀਂ ਕੱਠਪੁੜੇ ਦੀ ਕੁਆਲਿਟੀ ਦੇਖ ਸਕਦੇ ਬਹੁਤ ਚੰਗੀ ਆਗੀ ਤੇ ਆਰਡਰ ਦੇਖ ਸਕਦੇ ਹੋ ਬਹੁਤ ਚੰਗਾ ਆਗਾ ਥਾਣਾ ਦਾ ਸਹਿਜ ਬਹੁਤ ਵਧੀਆ ਆਗਾ ਦੇਖ ਸਕਦੇ ਹੋ ਤੇ ਆਰਡਰ ਇਹਨੇ ਕਾਫੀ ਚੰਗਾ ਤਿਆਰ ਕਰ ਲਿਆ ਹੈ ਢਿੱਲਾਂ ਢੁੱਲਾਂ ਬਹੁਤ ਪਈਆਂ ਮੋੜਦਾ ਬਈ ਸਾਰੇ ਪੱਖਾਂ ਤੋਂ ਚੰਗੀ ਸੋਹਣੀ ਸਾਫ਼ ਸੁਥਰੀ ਹੈ ਆਰਡਰ ਬਹੁਤ ਚੰਗਾ ਹੈ ਦੇਖ ਸਕਦੇ ਹੋ ਤੁਸੀਂ ਮੁੱਠੀ ਦੀ ਜਵਾਈ ਵਾਲੇ ਥਾਣਾਂਗੇ ਬਹੁਤ ਚੰਗੇ ਤੇ ਬੈਕ ਸਾਈਡ ਤੋਂ ਤੁਸੀਂ ਪੱਠ ਪੁੜੀ ਦੀ ਕੁਆਲਿਟੀ ਦੇਖ ਸਕਦੇ ਹੋ ਆਰਡਰ ਦੁਬਾਰੇ ਦੇਖ ਸਕਦੇ ਹੋ ਬਹੁਤ ਚੰਗਾ ਆਰਡਰ ਮਤਲਬ ਕਿ ਕਿਸੇ ਵੀ ਪੱਖ ਤੋਂ ਖੁੰਝੀ ਨਹੀਂ ਹੈਗੀ ਸਾਰੇ ਪੱਖਾਂ ਤੋਂ ਹੀ ਚੰਗੀ ਸਾਫ਼ ਸੁਥਰੀ ਹੈ ਕੋਈ ਕਮੀ ਨਹੀਂ ਹੈਗੀ ਦੇਖ ਸਕਦੇ ਹੋ ਤੁਸੀਂ ਥਣ ਦੁਵਾਰੇ ਦਿਖਾ ਦਿੰਨੇ ਆ ਥਣ ਵੀ ਬਹੁਤ ਜਿਆਦਾ ਚੰਗੇ ਆ ਜੇ ਢਿੱਲਾਂ ਢੋਲਾਂ ਕਾਫੀ ਪਈਆਂ ਗਿਆ ਤੇ ਇੱਕ ਵਾਰੀ ਤੁਹਾਨੂੰ ਨੇੜਿਓਂ ਦਿਖਾ ਦਿੰਨੇ ਆ ਸਪੇਸ ਦੇਖ ਸਕਦੇ ਹੋ ਸਪੇਸ ਬਹੁਤ ਆ ਗਈ ਥੋੜੀ ਧੁੱਪ ਪੈਂਦੀ ਹੋਊਗੀ ਸਪੇਸ ਦੇਖੋ ਕਿੰਨੀ ਆ ਗਈ ਮਿਲਕ ਵੇਨ ਵੀ ਚੰਗੀ ਆਉਂਦੀ ਆ ਪੂਰੀ ਚੰਗੀ ਮਿਲਕ ਦੇ ਬਿਊਟੀ ਵਾਲੀ ਆਪਾਂ ਝੋਟੀ ਕਹਿ ਸਕਦੇ ਆ ਝੋਟੀ ਸਮਝ ਲਿਓ ਮੱਝ ਸਮਝ ਲਿਓ ਤੇ ਹੈ ਝੋਟਾਂਾਂ ਚ ਹੀ ਪੈਂਦੀ ਆ ਤੇ 1,85,000 ਮੁੱਲ ਆ ਬਾਕੀ ਥੋੜਾ ਘਣਾ ਮੌਕੇ ਤੇ ਮਾਨਤਾਨ ਹੋ ਜਾਊਗਾ ਸਾਰੇ ਪੱਖਾਂ ਤੋਂ ਸਾਫ਼ ਸੁਥਰੀ ਹੈਗੀ ਤੇ ਅੱਗੇ ਤਸੱਲੀ ਤੁਸੀਂ ਕਰਨੀ ਹੈਗੀ ਤੇ ਹੁਣ ਆਪਾਂ ਬਾਈ ਤੋਂ ਦੂਜੀ ਮਾਝ ਦੀ ਡਿਟੇਲ ਪੁੱਛਦੇ ਹਾਂ ਇਹਦੀ ਬਾਈ ਕੀ ਡਿਟੇਲ ਹੈ ਇਹ ਕਿਹੜਾ ਸੂਆਗੀ ਇਹ 5ਵੇਂ ਸੂਏ ਅੱਛਾ ਇਹ 5ਵੇਂ ਸੂਏ ਹੈਗੀ ਹਾਂ ਠੀਕ ਹੈ ਇਹ ਵੀ ਆਪਣੇ ਘਰ ਦੂਈ ਹੈ ਨਾ ਹਾਂ ਜੀ ਇਹ ਵੀ ਘਰ ਦੂਈ ਹੈ ਠੀਕ ਹੈ ਤੇ ਇਹਦੇ ਸੀਮਨ ਕਿਹੜਾ ਲੱਗਿਆ ਵਾ ਇਹਦੇ ਨਾਲ ਦਾ ਲੱਗਿਆ ਵਾ ਸੀ ਇਹਦੇ ਲక్ష్ਮੀ ਨੈਰੀ ਫਾਰਮਰਾਂ ਦੇ ਨਾਲ ਦਾ ਲੱਗਿਆ ਹਾਂ ਨਾਲ ਦਾ ਠੀਕ ਹੈ ਜੀ ਤੇ ਇਹ ਇਹ ਦੁੱਧ ਕਿੰਨਾ ਕੁ ਦੇ ਦਿੰਦੀ ਹੈ ਇਹ ਵੀ ਦੁੱਧ ਦਿੰਦੀ ਹੈ ਜੀ 17-18 ਦੇ ਹੇਰੀ ਜੀ ਠੀਕ ਆ 17 18 ਇਹ ਦੇ ਦਿੰਦੀ ਹੈ ਜੀ ਠੀਕ ਹੈ ਤੇ ਇਹ ਵੀ ਲੰਮਾ ਸਮਾਂ ਤੇ ਜਾਂਦੀ ਹੈ ਇਹ ਵੀ ਹਾਂ ਲੰਮਾ ਸਮਾਂ ਤੇ ਜਾਂਦੀ ਹੈ ਠੀਕ ਆ ਲੰਮਾ ਸਮਾਂ ਤੇ ਜਾਂਦੀ ਹੈ ਹਾਂ ਗੀੜ ਪਾਈ ਜਾਂਦੀ ਹੈ ਜਿਵੇਂ ਬਿਜਲੀ ਚੱਲੀ ਜਾਂਦਾ ਠੀਕ ਆ ਸੇਵਾ ਦੇ ਮਤਲਬ ਹੈ ਨਾ ਸੇਵਾ ਤੇ ਹਾਂ ਠੀਕ ਆ ਵੀ ਲੰਮਾ ਸਮਾਂ ਤੇ ਜਾਂਦੀ ਹੈ ਹਾਂ ਠੀਕ ਹੈ ਤੇ ਉਹ ਸੀਲ ਰਹੀ ਹੈ ਵੀ ਇਹ ਵੀ ਹਾਂ ਸੀਲ ਆ ਦੇ ਘੱਟ ਪਾਈ ਜੀ ਪੋਲੀ ਠੀਕ ਹੈ ਠੀਕ ਹੈ ਤੇ ਉਹ ਥਣਾ ਥਣਾ ਨੂੰ ਕਿਵੇਂ ਠੀਕ ਆ ਖਣਾ ਨੂੰ ਮੋਟੇ ਸੋਲੇ ਥਾਂ ਪਿਛਲੇ ਥਾਣਾ ਥੋੜੇ ਜਿਹਾ ਹੈ ਨਾ ਹਾਂ ਉਹ ਤਾਂ ਸਹੀ ਹੈ ਨਾ ਸਹੀ ਹੈ ਹਾਂ ਠੀਕ ਹੈ ਤੇ ਇਹਦਾ ਮੁੱਲ ਇਹਦਾ 1.5 ਲੱਖ ਰੁਪਏ ਹੈ ਅੱਛਾ ਇਹਦਾ 1.5 ਲੱਖ ਹਾਂ ਠੀਕ ਹੈ ਮੌਕੇ ਦੇ ਦੇਜੂ ਵੀ ਹੋ ਜੂਗਾ ਨਾ ਹਾਂ ਮੌਕੇ ਦੇ ਲਈ ਠੀਕ ਹੈ ਖੋਲ ਲੈ ਇਹਨੂੰ ਵੀ ਬਾਈ ਇਹ ਦੋਸਤੋਂ ਪੰਜਵਾਂ ਸੂਆ 1.5 ਲੱਖ ਮੁੱਲ ਹੈ ਬਾਕੀ ਮੌਕੇ ਦੇ ਮਾਨ ਤਾਂ ਇਹਦੇ ਚੋਂ ਵੀ ਹੋ ਜੂਗਾ ਤੇ ਦੁੱਧ ਇਹ ਵੀ ਚੰਗੇ ਵਾਲੀ ਹੈਗੀ ਬਾਕੀ ਅੱਗੇ ਤਸੱਲੀ ਤੁਸੀਂ ਗਾਮੀਆਂ ਤੌਰ ਕੋ ਤੁਹਾਨੂੰ ਆਪਾ ਦਿਖਾ ਦਿੰਨੇ ਆ ਤੇ ਲక్ష్ਮੀ ਡੈਰੀ ਫਾਰਮ ਵਾਲੇ ਦੇ ਨਾਗ ਬੋਲ ਦਾ ਸੀਮਨ ਇਹਦੇ ਲੱਗਿਆ ਵਾ ਇਹਦੇ ਵੀ ਬਹੁਤ ਚੰਗਾ ਟੌਪ ਦਾ ਸੀਮਨ ਲੱਗਿਆ ਵਾ ਤੇ ਦੇਖ ਸਕਦੇ ਹੋ ਚੰਗੀ ਸੰਭ ਬਲੀ ਹੈ ਵੀ ਸਿੰਘਾਂ ਦੀ ਕੁੰਡੀ ਹੈ ਬਾਡੀ ਬਾਂਤਰ ਇਹਦੀ ਵੀ ਬਹੁਤ ਚੰਗੀ ਹੈ ਆਰਡਰ ਬਣਾਉਣਾ ਸਟਾਰਟ ਕਰਤਾ ਆਣੇ ਬੈਕ ਸਾਈਡ ਤੋਂ ਦੇਖ ਸਕਦੇ ਹੋ ਪਿੱਠ ਪੂੜੇ ਦੀ ਕੁਆਲਿਟੀ ਵੀ ਚੰਗੀ ਹੈ ਦੇਖ ਸਕਦੇ ਹੋ ਜੈਡ ਬਲੈਕ ਹੀ ਹੈ ਤਕਰੀਬਨ ਥੋੜੇ ਜਿਹਾ ਪੂਸ ਚਵਾਲ ਹੋਣਗੇ ਪਿਛਲੇ ਥਣ ਥੋੜੇ ਜਿਹਾ ਲੰਮੇ ਆਗੇ ਤੇ ਮੂਹਰੇ ਥਣ ਤਾਂ ਸਹੀ ਆਗੇ ਬਾਕੀ ਉ ਚੰਗੇ ਆ ਸਾਫ ਸੁਥਰੇ ਥਾਣਾਗੇ ਦੇਖ ਸਕਦੇ ਹੋ ਇੱਧਰ ਦੇਖ ਸਕਦੇ ਤੁਸੀਂ ਆਰਡਰ ਬਣਾਉਣਾ ਇਹਨੇ ਚਾਲੂ ਕਰਤਾ ਤੇ ਮੈਂ ਇਹਦਾ ਵੀ ਚੰਗਾ ਆਰਡਰ ਤਿਆਰ ਕਰੂਗੀ ਇਹ ਵੀ ਮੌਕੇ ਤੇ ਦੇਖ ਸਕਦੇ ਹੋ ਤੇ ਬਾਕੀ ਤੁਹਾਨੂੰ ਇੱਧਰਲੀ ਸਾਈਡ ਤੋਂ ਦਿਖਾ ਦਿੰਦੇ ਬਾਕੀ ਬੈਕ ਸਾਈਡ ਤੁਸੀਂ ਦੁਬਾਰੇ ਦੇਖ ਸਕਦੇ ਹੋ ਪਤਲੀ ਬਰੀਕ ਜਮੜੀ ਹੈ ਜਮਾਂ ਡिटੇਲ ਤਕਰੀਬਨ ਆਪਾਂ ਤੁਹਾਨੂੰ ਦੋਵਾਂ ਪਸ਼ੰਗਾਂ ਦੀ ਲੈਤੀ ਆ ਤੇ ਤੁਸੀਂ ਜਿਹੜਾ ਵੀ ਨਾ ਖਰੀਦਣਾ ਆ ਉਹਦੀ ਪੂਰੀ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ ਵੀਡੀਓ ਦੇ ਵਿੱਚ ਐਂਡ ਤੱਕ ਜੋੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਧੰਨਵਾਦ